ਪੰਦਰਾਂ ਲੱਖ ਰੁਪਏ I D F C bank ਵਿੱਚੋਂ ਕਢਵਾ ਕੇ ਆਪਣੇ ਖਾਤੇ ਚੋਂ ਤੇ ਮੈਂ ਆਪਣੇ ਪਿੰਡ ਨੂੰ ਮੋਟਰਸਾਈਕਲ ਤੇ ਜਾ ਰਿਹਾ ਸੀ। ਗਹਿਰੀ ਬਾਰਾ ਸਿੰਘ ਕੋਲ ਜਾ ਕੇ ਮੇਰੇ ਪਿੱਛੇ ਉਹਨਾਂ ਨੇ ਪਿਸਟਲ ਲਾ ਲਿਆ। ਪਿਸਟਲ ਲਾ ਕੇ ਮੈਨੂੰ ਰੋਕ ਕੇ ਤੇ ਮੇਥੋਂ ਉਹਨਾਂ ਨੇ ਜਿਹੜਾ ਮੇਰੇ ਬੈਗ ਚੋਂ ਪੰਦਰਾਂ ਲੱਖ ਰੁਪਏ ਤੇ ਇੱਕ ਮੇਰਾ ਮੋਬਾਈਲ ਜਿਹੜਾ ਉਹ ਖੋਹ ਕੇ ਲੈ ਗਏ। ਇਹਦੇ ਖਾਤੇ ਵਿੱਚ ਹੀ ਜਿਹੜਾ ਹੈਗਾ I D F C bank ਤੋਂ, ਜਿੱਥੇ ਇਹਨੇ ਕਹਾਣੀ ਬਣਾਈ ਹੈ, ਸਿਰਫ ਤਿੰਨ ਰੁਪਏ ਦਸ ਪੈਸੇ ਦੀ ਰਕਮ ਹੋਣੀ ਪਾਈ ਗਈ ਹੈ।
ਇਸ ਘਟਨਾ ਦੇ ਪਿੱਛੇ ਕਾਰਨ ਕੀ ਸੀ ਵੀ ਇਹਨੂੰ ਇਹ ਜਿਹੜੀ ਕਹਾਣੀ ਹੈ, ਇਹ ਫਰਜ਼ੀ ਲੁੱਟ ਖੋਹ ਦਾ ਮਾਮਲਾ ਬਣਾਉਣਾ ਕਿਉਂ ਪਿਆ?
ਦੋ ਹਜ਼ਾਰ ਇੱਕੀ ਤੋਂ ਲੈ ਕੇ ਕਸੀਨੋ ਜੂਆ ਜਿਹੜਾ ਹੈ ਆਨਲਾਈਨ ਹੈ, ਇਹ ਅ, ਖੇਡਦਾ ਹੈ। ਇਹ ਆਪ ਆਪਣੀ ਪੁੱਛਗਿੱਛ ਮੰਨਿਆ।
ਤੋਂ ਗਲਤੀ ਹੋ ਗਈ ਹੈ।
ਇਹ ਕਿੰਨੀ ਕੁ ਦੇਰ ਤੋਂ ਜੂਆ ਖੇਡਦੇ ਸੀ?
ਦੋ ਹਜ਼ਾਰ ਇੱਕੀ ਤੋਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਲਗਾਤਾਰ ਲੁੱਟ ਖੋਹ ਦੇ ਮਾਮਲੇ ਵੀ ਸਾਹਮਣੇ ਆਉਂਦੇ ਆ, ਪਰ ਬਠਿੰਡਾ ਪੁਲਿਸ ਵੱਲੋਂ ਇੱਕ ਫਰਜ਼ੀ ਲੁੱਟ ਖੋਹ ਦਾ ਮਾਮਲਾ ਬੇਨਕਾਬ ਕੀਤਾ। ਅ, ਬੀਤੇ ਕੱਲ ਇੱਕ ਪੰਦਰਾਂ ਲੱਖ ਦੀ ਲੁੱਟ ਦਾ ਜਿਹੜਾ ਬਿਆਨ ਦਰਜ ਕਰਾਇਆ ਸੀ ਇੱਕ ਵਿਅਕਤੀ ਵੱਲੋਂ, ਤੇ ਪੁਲਿਸ ਨੂੰ ਜਦੋਂ ਕੋਈ ਵੀ ਇਸ ਤਰ੍ਹਾਂ ਦੀ ਖਾਸ ਕਰ ਇੰਨੀ ਅਮਾਉਂਟ ਵਾਲੀ ਵੱਡੀ ਘਟਨਾ ਵਾਪਰਦੀ ਆ ਤੇ ਪੁਲਿਸ ਨੂੰ ਇੱਕ ਤਰ੍ਹਾਂ ਦੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਮਾਜ ਵਿੱਚ ਮਾੜਾ ਅਸਰ ਦਿੰਦੀਆਂ ਨੇ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਉਸ ਫਰਜ਼ੀ ਲੁੱਟ ਖੋਹ ਦੇ ਮਾਮਲੇ ਨੂੰ ਬੇਨਕਾਬ ਕਰਤਾ। ਸਾਡੇ ਨਾਲ ਡੀਐਸਪੀ ਹਰਜੀਤ ਸਿੰਘ ਜੀ ਮਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਇਸ ਕਹਾਣੀ ਅਹ, ਸਰ ਇਹ ਮਾਮਲਾ ਕੀ ਸੀ ਐਕਚੁਅਲ ਪੂਰਾ ਜਿਹੜੀ ਫਰਜ਼ੀ ਲੁੱਟ ਖੋਹ ਦਾ ਸੀ?
ਇਸ ਤਰ੍ਹਾਂ ਜੀ ਸਾਡੇ ਐਸਐਸਪੀ ਸਾਹਿਬ ਮੈਮ ਅਮਨੀਤ ਕੌਂਡਲ ਆਈਪੀਐਸ ਉਹਨਾਂ ਵੱਲੋਂ, ਐਸਪੀ ਸਿਟੀ ਸਾਹਿਬ ਸ਼੍ਰੀ ਨਰਿੰਦਰ ਸਿੰਘ ਜੀ ਉਹਨਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਪੂਰੀ ਨਕੇਲ ਕੱਸੀ ਹੋਈ ਹੈ ਤੇ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗਲਤ ਇਤਲਾਹ ਦਿੰਦਾ ਉਹਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਹੀ ਕੱਲ ਇੱਕ ਬੰਦੇ ਨੇ, ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖੁਰਦ ਥਾਣਾ ਮੌੜ ਜ਼ਿਲ੍ਹਾ ਬਠਿੰਡਾ ਨੇ ਅ, ਝੂਠੀ ਇਤਲਾਹ ਦਿੱਤੀ ਕਿ ਮੈਂ ਬਠਿੰਡੇ ਤੋਂ ਪੰਦਰਾਂ ਲੱਖ ਰੁਪਏ I D F C bank ਵਿੱਚੋਂ ਕਢਵਾ ਕੇ ਆਪਣੇ ਖਾਤੇ ਚੋਂ ਤੇ ਮੈਂ ਆਪਣੇ ਪਿੰਡ ਨੂੰ ਮੋਟਰਸਾਈਕਲ ਤੇ ਜਾ ਰਿਹਾ ਸੀ। ਰਸਤੇ ਵਿੱਚ ਮੇਰੇ ਕੋਲੋਂ ਇੱਕ ਲੜਕੇ ਤੇ ਲੜਕੀ ਨੇ ਲਿਫਟ ਲਈ ਕੋਟ ਸ਼ਮੀਰ ਕੋਲੋਂ। ਉਸ ਤੋਂ ਬਾਅਦ ਉਹ ਆਪਦੇ ਅ, ਮੇਰੇ ਪਿੱਛੇ ਬੈਠੇ ਸੀ ਤੇ ਮੈਨੂੰ ਗਹਿਰੀ ਬਾਰਾ ਸਿੰਘ ਕੋਲ ਜਾ ਕੇ ਮੇਰੇ ਪਿੱਛੇ ਉਹਨਾਂ ਨੇ ਪਿਸਟਲ ਲਾ ਲਿਆ। ਪਿਸਟਲ ਲਾ ਕੇ ਮੈਨੂੰ ਰੋਕ ਕੇ ਤੇ ਮੇਥੋਂ ਉਹਨਾਂ ਨੇ ਜਿਹੜਾ ਮੇਰੇ ਬੈਗ ਚੋਂ ਪੰਦਰਾਂ ਲੱਖ ਰੁਪਏ ਤੇ ਇੱਕ ਮੇਰਾ ਮੋਬਾਈਲ ਜਿਹੜਾ ਉਹ ਖੋਹ ਕੇ ਲੈ ਗਏ ਤੇ ਉਸ ਤੋਂ ਬਾਅਦ ਮੈਨੂੰ ਜ਼ਹਿਰੀਲਾ ਪਦਾਰਥ ਵੀ ਉਹਨਾਂ ਨੇ ਖਿਲਾਇਆ ਤੇ ਉਹਨੇ ਫਿਰ ਹਸਪਤਾਲ ਵੀ ਦਾਖਲ ਹੋਇਆ ਬਠਿੰਡਾ ਆ ਕੇ, ਸਿਵਲ ਹਸਪਤਾਲ ਬਠਿੰਡਾ। ਉੱਥੇ ਉਹਨੇ ਆਪਣੀ ਸਟੇਟਮੈਂਟ ਦਿੱਤੀ, ਜਿਹਦੇ ਅਸੀਂ ਥਾਣਾ ਕੋਟਫੱਤਾ ਵਿੱਚ ਲੁੱਟ ਖੋਹ ਸੰਬੰਧੀ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਬੜੀ ਮਿਹਨਤ ਕਰਕੇ, ਸਾਰਾ ਜ਼ਿਲ੍ਹਾ ਅਸੀਂ ਮਤਲਬ ਮਿਹਨਤ ਕੀਤੀ ਸਾਰੇ ਨੇ ਤੇ ਅਸੀਂ ਉਹਨੂੰ ਟਰੇਸ ਕਰ ਲਿਆ ਤੇ ਉਹ ਸਾਰੀ ਕਹਾਣੀ ਜਿਹੜੀ ਇਹਨੇ ਬਣਾਈ ਸੀ ਲੁੱਟ ਖੋਹ ਦੀ, ਉਹ ਬਿਲਕੁਲ ਝੂਠੀ ਨਿਕਲੀ ਹੈ।
ਕਿਉਂਕਿ ਇਹਦੇ ਖਾਤੇ ਵਿੱਚ ਹੀ ਜਿਹੜਾ ਹੈਗਾ I D F C bank ਤੋਂ, ਜਿੱਥੇ ਇਹਨੇ ਕਹਾਣੀ ਬਣਾਈ ਹੈ, ਸਿਰਫ ਤਿੰਨ ਰੁਪਏ ਦਸ ਪੈਸੇ ਦੀ ਰਕਮ ਹੋਣੀ ਪਾਈ ਗਈ ਹੈ। ਪੰਦਰਾਂ ਲੱਖ ਰੁਪਏ ਦੇ ਖਾਤੇ ਵਿੱਚ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਇਹਨੇ ਖਾਤੇ 'ਚੋਂ ਕਢਵਾਇਆ ਗਿਆ। ਉਸ ਸੰਬੰਧੀ ਅਸੀਂ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਤੇ ਟੈਕਨੀਕਲੀ ਵੀ ਜਿਹੜਾ ਅਸੀਂ ਇਹਦਾ ਰਿਕਾਰਡ ਜਿਹੜਾ ਲਿਆ ਹੈ, ਇਹ S B I bank Maur Mandi 'ਚ ਜਾਣਾ ਪਾਇਆ ਗਿਆ। ਵੀਹ ਤਰੀਕ ਨੂੰ ਬਠਿੰਡੇ ਆਉਣਾ ਹੀ ਨਹੀਂ ਪਾਇਆ ਗਿਆ।
ਅਹ ਇਸ ਘਟਨਾ ਦੇ ਪਿੱਛੇ ਕਾਰਨ ਕੀ ਸੀ ਵੀ ਇਹਨੂੰ ਇਹ ਜਿਹੜੀ ਕਹਾਣੀ ਹੈ, ਇਹ ਫਰਜ਼ੀ ਲੁੱਟ ਖੋਹ ਦਾ ਮਾਮਲਾ ਬਣਾਉਣਾ ਕਿਉਂ ਪਿਆ?
ਇਹ ਕਹਾਣੀ ਇਹਨੇ ਇਸ ਕਰਕੇ ਬਣਾਈ ਹੈ, ਇਹ ਬੰਦਾ ਸ਼ੁਰੂ ਤੋਂ ਹੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਸੀਨੋ ਜੂਆ ਜਿਹੜਾ ਹੈ ਆਨਲਾਈਨ ਹੈ ਇਹ ਅ, ਖੇਡਦਾ ਹੈ। ਇਹ ਆਪ ਆਪਣੀ ਪੁੱਛਗਿੱਛ ਮੰਨਿਆ ਤੇ ਉਹ ਕਸੀਨੋ ਦੇ ਵਿੱਚ ਇਹ ਕਾਫੀ ਲੱਖ ਰੁਪਏ ਹਾਰ ਗਿਆ। ਹਾਰਨ ਕਰਕੇ ਹੁਣ ਵੀ ਆਪਦੀ ਪੈਨਸ਼ਨ ਤੇ ਗ੍ਰੈਚੁਇਟੀ ਦੇ ਪੈਸੇ ਵੀ ਇਹ ਹਾਰ ਗਿਆ। ਇਹਨੂੰ ਇਹ ਸੀ ਵੀ ਮੇਰੇ ਪਰਿਵਾਰ ਵਾਲੇ, ਹੁਣ ਮੈਂ ਪੈਨਸ਼ਨ ਆਇਆ, ਹੁਣ ਇਹ ਤੀਹ ਚਾਰ ਤੀਹ ਅਪ੍ਰੈਲ ਨੂੰ ਇਹ ਦੋ ਹਜ਼ਾਰ ਪੱਚੀ ਨੂੰ ਪੈਨਸ਼ਨ ਆਇਆ। ਇਹਨੂੰ ਇਹ ਸੀ ਵੀ ਜੇ ਮੇਰੇ ਮੈਂ ਇਹ ਕਹਾਣੀ ਨਾ ਬਣਾਈ ਤਾਂ ਘਰ ਦੇ ਪਰਿਵਾਰ ਵਾਲੇ ਮੇਰੇ ਤੋਂ ਪੈਸੇ ਮੰਗਦੇ ਆ, ਉਹ ਪੈਸੇ ਮੈਂ ਕਿੱਥੋਂ ਦੇਵਾਂਗਾ? ਪੈਸੇ ਇਹਦੇ ਕੋਲ ਹੈ ਨਹੀਂ ਸੀ। ਇਹਨੇ ਝੂਠੀ ਕਹਾਣੀ ਬਣਾ ਕੇ ਆਪਦੇ ਪਰਿਵਾਰ ਨੂੰ ਅਹ, ਇਹ ਤਸੱਲੀ ਕਰਾਉਣ ਦੀ ਖਾਤਰ ਕਿ ਮੇਰੇ ਪਰਿਵਾਰ ਵਾਲੇ ਮੇਰੇ ਤੋਂ ਪੈਸੇ ਨਾ ਮੰਗਣ ਤੇ ਮੇਰੇ ਲੱਗੇ ਹੋਏ ਪੈਸੇ ਜਿਹੜੇ ਉਹ ਹਜਮ ਹੋ ਜਾਣ, ਇਸ ਕਰਕੇ ਇਹਨੇ ਝੂਠੀ ਕਹਾਣੀ ਬਣਾਈ।
ਇਹ ਕਸੀਨਾ ਤੁਸੀਂ ਦੱਸਿਆ ਵੀ ਲੰਬੇ ਸਮੇਂ ਤੋਂ ਖੇਡਦਾ ਸੀ, ਟੋਟਲ ਦੱਸਿਆ ਹੋਊ ਇਹਨੇ ਕਿੰਨਾ ਕੁ ਪੈਸਾ ਹਾਰ ਚੁੱਕਿਆ ਹੁਣ?
ਇਹ ਤਾਂ ਕਰੋੜ ਰੁਪਏ ਤੋਂ ਉੱਪਰ ਦੀ ਰਕਮ ਕਹਿ ਰਿਹਾ ਵੀ ਮੈਂ ਕਰੋੜ ਰੁਪਏ ਦੇ ਉੱਪਰ ਰਕਮ ਜਿਹੜੀ ਹਾਰ ਚੁੱਕਿਆ।
ਜਦੋਂ ਇੱਕਦਮ ਪਤਾ ਲੱਗਦਾ, ਅਹ, ਆਪਾਂ ਸਮਾਜ ਦਾ ਹਿੱਸਾ ਨੇ, ਤੁਸੀਂ ਵੀ ਡਿਊਟੀ ਤੇ ਨੇ ਜਾਂ ਮੀਡੀਆ 'ਚ ਵੀ ਬੜਾ ਮਾੜਾ ਅਸਰ ਪੈਂਦਾ ਤੇ ਪੁਲਿਸ ਨੂੰ ਜਾਂ ਮੀਡੀਆ ਨੂੰ ਵੀ ਬੜੀ ਇੱਕ ਤਰ੍ਹਾਂ ਦੀ ਭੱਜ ਨੱਠ ਪੈ ਜਾਂਦੀ ਹੈ। ਜਦੋਂ ਪਹਿਲੇ ਸਟੈਪ ਤੇ ਤੁਹਾਨੂੰ ਪਤਾ ਲੱਗਿਆ ਘਟਨਾ ਨੂੰ, ਲੱਗਦਾ ਸੀ ਵੀ ਐਡੀ ਵੱਡੀ ਘਟਨਾ ਨਹੀਂ ਹੋਣੀ ਚਾਹੀਦੀ ਸੀ?
ਨਹੀਂ, ਮੈਨੂੰ ਲੱਗ ਰਿਹਾ ਸੀਗਾ, ਸਾਨੂੰ ਲੱਗ ਰਿਹਾ ਸੀ ਪੁਲਿਸ ਨੂੰ ਕਿ ਕਿ ਪੰਦਰਾਂ ਲੱਖ ਰੁਪਈਆ ਬੈਂਕ ਵਾਲੇ ਦੇਣ ਤੋਂ ਗੁਰੇਜ਼ ਕਰਦੇ ਨੇ, ਨਗਦ ਕੈਸ਼ ਨਹੀਂ ਦਿੰਦੇ, ਪਰ ਫਿਰ ਵੀ ਐਜ਼ ਪਰ ਸਟੇਟਮੈਂਟ ਸਾਨੂੰ ਜਿਹੜੀ ਹੈਗੀ ਉਹ ਕਾਰਵਾਈ ਕਰਨੀ ਪੈਣੀ ਸੀ। ਅਸੀਂ ਇਹਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ। ਬਵੰਜਾ ਨੰਬਰ ਮੁਕੱਦਮਾ ਅਸੀਂ ਥਾਣਾ ਕੋਟਫਤਿਹ ਦਰਜ ਕਰਕੇ ਲੁੱਟ ਖੋਹ ਦਾ। ਉਸ ਤੋਂ ਬਾਅਦ ਅਸੀਂ ਡੂੰਘਾਈ ਨਾਲ ਤਫਤੀਸ਼ ਕੀਤੀ। ਤਫਤੀਸ਼ ਦੌਰਾਨ ਸਾਰੀ ਜਿਹੜੀ ਕਹਾਣੀ ਸੀ ਉਹ ਅ, ਤੁਹਾਡੇ ਸਾਹਮਣੇ ਦੱਸਿਆ ਵੀ ਝੂਠੀ ਨਿਕਲੀ।
ਇਹ ਕੰਮ ਕੀ ਕਰਦਾ ਸੀ ਇਹ?
ਇਹ ਤੀਹ ਚਾਰ ਨੂੰ ਹੀ ਰਿਟਾਇਰ ਹੋ ਕੇ ਆਇਆ ਫੌਜ ਚੋਂ, ਹੌਲਦਾਰ ਰਿਟਾਇਰ ਹੋ ਕੇ ਆਇਆ। ਫਿਲਹਾਲ ਇਹ ਬਸ ਅਜੇ ਫ੍ਰੀ ਸੀ, ਹੁਣ ਇਹ ਬਸ ਇਦਾਂ ਹੀ ਜੂਆ ਵਗੈਰਾ ਹੀ ਖੇਡ ਰਿਹਾ।
ਇਹ ਜਿਹੜੀ ਇਹ ਪੂਰੀ ਇਹਨੇ ਕਹਾਣੀ ਬਣਾਈ, ਇਹਦੇ ਵਿੱਚ ਕੋਈ ਹੋਰ ਬੰਦਾ ਇਨਵੋਲਵ ਸੀ ਜਾਂ ਪਰਿਵਾਰ ਦੇ ਮੈਂਬਰਾਂ ਨੂੰ ਜਾਣਕਾਰੀ ਸੀ ਇਹਦੇ ਬਾਰੇ?
ਨਹੀਂ, ਹੋਰ ਬੰਦਾ ਕੋਈ ਇਨਵੋਲਵ ਹੋਣਾ ਨਹੀਂ ਪਾਇਆ ਗਿਆ। ਇਹ ਆਪ ਹੀ ਇਹਨੇ ਇਸ ਤਰ੍ਹਾਂ ਦੀ ਕਹਾਣੀ ਰਚੀ ਹੈ, ਹੋਰ ਕਿਸੇ ਬੰਦੇ ਦੀ ਸ਼ਮੂਲੀਅਤ ਹੋਣੀ ਨਹੀਂ ਪਾਈ ਗਈ।
ਹੁਣ ਇਸ ਦੇ ਜਿਹੜੀ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਉਹਨੇ ਪੁਲਿਸ ਨੂੰ ਵੀ ਝੂਠੀ ਇਤਲਾਹ ਦਿੱਤੀ ਹੈ?
ਇਹਦੇ ਖਿਲਾਫ ਇਹਦੇ ਵੱਲੋਂ ਜਿਹੜਾ ਮੁਕੱਦਮਾ ਦਰਜ ਕਰਾਇਆ ਸੀ, ਉਹ ਅਸੀਂ ਮੁਕੱਦਮਾ ਜਿਹੜਾ ਉਹਦੇ ਚ ਧਾਰਾਵਾਂ ਦਾ ਘਾਟਾ ਕਰਕੇ ਇਹਦੇ ਖਿਲਾਫ ਮੁਕੱਦਮਾ ਦੋ ਸੌ ਸਤਾਰਾਂ ਦੇ ਤਹਿਤ ਜਿਹੜਾ ਹੈਗਾ ਕਾਰਵਾਈ ਅਮਲ ਚ ਬੀਐਨਐਸ ਦੇ ਤਹਿਤ, ਜੋ ਪਹਿਲਾਂ ਇੱਕ ਸੌ ਬਿਆਸੀ, ਦੋ ਸੌ ਸਤਾਰਾਂ, ਦੋ ਸੌ ਅਠਾਰਾਂ ਦੀ ਕਾਰਵਾਈ ਹੁੰਦੀ ਸੀ ਜਿਹੜੀ, ਉਹ ਅਸੀਂ ਇਹਦੇ ਖਿਲਾਫ ਝੂਠੀ ਇਤਲਾਹ ਦੇਣ ਬਾਰੇ ਉਹ ਕਾਰਵਾਈ ਕੀਤੀ ਜਾ ਰਹੀ ਹੈ।
ਸਮਾਜ ਨੂੰ ਕੀ ਅਹ, ਕਹਿਣਾ ਚਾਹੁੰਦੇ ਆ, ਜਿਵੇਂ ਇਸ ਤਰ੍ਹਾਂ ਦੇ ਲੋਕ ਆ ਕੇ ਕੋਈ ਪੁਲਿਸ ਨੂੰ ਝੂਠੀ ਇਤਲਾਹ ਦੇ ਦਿੰਦੇ, ਕੀ ਮੈਸੇਜ ਦੇਣਾ ਚਾਹੁੰਦੇ?
ਸਮਾਜ ਨੂੰ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਹੈ ਵੀ ਕਿਸੇ ਨੂੰ ਵੀ ਅਹ, ਆਪਣੇ ਆਪ ਨੂੰ ਬਚਾਉਣ ਦੀ ਖਾਤਰ ਜਾਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਾਉਣ ਦੀ ਖਾਤਰ ਕਦੇ ਵੀ ਝੂਠੀ ਇਤਲਾਹ ਜਿਹੜੀ ਹੈਗੀ ਉਹ ਨਹੀਂ ਦੇਣੀ ਚਾਹੀਦੀ ਤੇ ਉਹ ਤਫਤੀਸ਼ ਦੇ ਦੌਰਾਨ ਸਾਰਾ ਕੁਝ ਪਤਾ ਲੱਗ ਜਾਂਦਾ, ਫਿਰ ਉਹਦੇ ਖਿਲਾਫ ਹੀ ਕਾਰਵਾਈ ਹੋ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ। ਇਹ ਸਨ ਡੀਐਸਪੀ ਹਰਜੀਤ ਸਿੰਘ ਮਾਨ, ਜਿਨ੍ਹਾਂ ਨੇ ਇਸ ਮਾਮਲੇ ਦੀ ਅ, ਪੂਰੀ ਜਾਣਕਾਰੀ ਦਿੱਤੀ ਹੈ। ਫਰਜ਼ੀ ਲੁੱਟ ਖੋਹ ਦਾ ਮਾਮਲਾ, ਜਾਣੀ ਸਾਬਕਾ ਫੌਜੀ ਵੱਲੋਂ ਫਰਜ਼ੀ ਲੁੱਟ ਖੋਹ ਦਾ ਮਾਮਲਾ ਜਿਹੜਾ ਬਣਾਇਆ ਗਿਆ, ਉਹ ਖੁਦ ਜਿਹੜਾ ਪੈਸਾ ਸਾਰਾ ਉਹ ਜੂਏ 'ਚ ਹਾਰ ਚੁੱਕਿਆ ਸੀ। ਇੱਕ ਕਰੋੜ ਦੇ ਕਰੀਬ ਜਾਂ ਇੱਕ ਕਰੋੜ ਤੋਂ ਵੀ ਵੱਧ ਦਾ ਜਿਹੜਾ ਪੈਸਾ ਉਹ ਜੂਏ 'ਚ ਹਾਰ ਚੁੱਕਿਆ ਸੀ ਤੇ ਪਰ ਉਸਨੇ ਝੂਠੀ ਕਹਾਣੀ ਬਣਾ ਕੇ ਪੰਦਰਾਂ ਲੱਖ ਦੀ ਜਿਹੜੀ ਲੁੱਟ ਖੋਹ ਦਾ ਮਾਮਲਾ ਪੁਲਿਸ ਨੂੰ ਸੂਚਨਾ ਦਿੱਤੀ, ਖੁਦ ਦਾਖਲ ਵੀ ਹੋਇਆ ਤੇ ਪਰ ਪੁਲਿਸ ਨੇ ਉਸ ਪੂਰੇ ਮਾਮਲੇ ਨੂੰ ਬੇਨਕਾਬ ਕਰ ਦਿੱਤਾ। ਔਰ ਡੀਐਸਪੀ ਹਰਜੀਤ ਸਿੰਘ ਮਾਨ ਨੇ ਜਾਣਕਾਰੀ ਦਿੱਤੀ ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਪੁਲਿਸ ਨੂੰ ਜੇ ਕੋਈ ਝੂਠੀ ਇਤਲਾਹ ਦੇਵੇਗਾ, ਸੂਚਨਾ ਦੇਵੇਗਾ, ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕੀ ਕਹਿਣਾ ਚਾਹੁੰਦੇ ਆ ਜੀ ਜਿਹੜਾ ਤੁਹਾਡੇ ਝੂਠੀ ਕਹਾਣੀ ਪੁਲਿਸ ਵੱਲੋਂ ਕਿਹਾ ਜਾਵੇ ਬਣਾਈ ਗਈ?
ਬਸ ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਕਿੰਨੀ ਕੁ ਦੇਰ ਤੋਂ ਜੂਆ ਖੇਡਦੇ ਸੀ?
ਦੋ ਹਜ਼ਾਰ ਇੱਕੀ ਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਪੈਸੇ ਦਾ?
ਡੇਢ ਕਰੋੜ ਰੁਪਈਆ।
ਪੈਨਸ਼ਨ ਆਉਂਦੀ ਸੀ ਤੁਹਾਡੀ?
ਪੈਨਸ਼ਨ ਪਹਿਲੀ ਆਈ ਹੈ।
ਕਿੰਨੀ ਪੈਨਸ਼ਨ ਆਉਂਦੀ ਸੀ?
ਤੇਈ ਹਜ਼ਾਰ ਰੁਪਈਆ।
ਅੱਛਾ, ਫਿਰ ਡੋ- ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਜੇ?
ਮੇਰੇ ਮਾਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮਤਲਬ ਪੈਸੇ ਮੰਗਣਗੇ, ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਹੋਈ ਹੈ?
ਮੈਂ ਇਕੱਲਾ ਹੀ ਸੀ।
ਇਕੱਲਾ ਹੀ ਸੀ?
ਜੂਏ ਦਾ ਹੈ ਕੋਈ ਫਾਇਦਾ ਵੀ? ਮਾੜਾ ਕੰਮ ਕੀਤਾ, ਪਛਤਾਵਾ ਹੈਗਾ ਉਹਨੂੰ?
ਉਹਦਾ ਕੋਈ ਫਾਇਦਾ ਨਹੀਂ ਹੈ, ਬਹੁਤ ਪਛਤਾਵਾ।